ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਡਾਕਟਰ ਗੁਰਪ੍ਰੀਤ ਕਾਰਟੀਨ ਸਾਹਿਬ ਅੱਜ ਅਸੀਂ ਕਾਫੀ ਜਨੇ ਟੀਵੀ ਚੈਨਲਸ ਤੇ ਇੱਕ ਨਿਊਜ਼ ਦੇਖ ਰਹੇ ਹਾਂ ਕਿ ਪਟਿਆਲਾ ਦੇ ਵਿੱਚ 10 ਸਾਲ ਦੀ ਕੁੜੀ ਦਾ ਆਪਣੇ ਜਨਮ ਦਿਨ ਦੇ ਦਿਨ ਕੇਕ ਖਾਣ ਨਾਲ ਫੂਡ ਪੌਇਜ਼ਨਿੰਗ ਹੋ ਕੇ ਉਹਦੀ ਡੈਥ ਹੋ ਗਈ ਇਹ ਗੱਲ ਬਿਲਕੁਲ ਸਹੀ ਦੇਖ ਰਿਹਾ ਹਾਂ ਤੇ ਸੁਣ ਰਿਹਾ ਹਾਂ ਕਿਉਂਕਿ ਜਿਹੜਾ ਬੇકરી ਪ੍ਰੋਡਕਟਸ ਨੇ ਇਹਨਾਂ ਦੇ ਵਿੱਚ ਬਹੁਤ ਸਾਰੇ ਪ੍ਰੀਜ਼ਰਵਟਿਵਸ ਪਾਏ ਜਾਂਦੇ ਨੇ ਬਹੁਤ ਸਾਰੇ ਜਿਹੜੇ ਕਰੀਮ ਬੇਸਡ ਕੇਕਸ ਨੇ ਉਹਨਾਂ ਦੇ ਵਿੱਚ ਬਹੁਤ ਸਾਰੇ ਪੈਥੋਜਨਸ ਜਿਦੇ ਵਿੱਚ ਸੈਲਮੋਨੇਲਾ, ਇਕੋਲਾਈ, ਸਟੈਪ ਸਟੈਪਰੋਕਸ ਤੇ ਹੋਰ ਬਹੁਤ ਸਾਰੇ ਇਨਫੈਕਸ਼ਨ ਹੋਣ ਦੇ ਚਾਂਸਸ ਹੁੰਦੇ ਆ। ਅਸੀਂ ਰਿਸਕ ਤੇ ਹੁੰਦੇ ਆ। ਇਹਦੇ ਵਿੱਚ ਪਾਈ ਜਾਣ ਵਾਲੀਆਂ ਟ੍ਰਾਂਸਥੈਟਸ ਅੱਜ ਦੇ ਲੋਕਾਂ ਦੇ ਵਿੱਚ ਹਾਈ ਬਲੱਡ ਪ੍ਰੈਸ਼ਰ ਤੋਂ ਲੈ ਕੇ ਸਟ੍ਰੋਕ ਤੇ ਪੈਰਾਲਾਈਸਿਸ ਦਾ ਰੀਜ਼ਨ ਵੀ ਬਣਦੀਆਂ ਨੇ। ਤਾਂ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਐਡਵਾਈਸ ਕਰੂੰਗੀ ਕਿ ਵੈਸਟਰਨ ਕਲਚਰ ਦੇ ਪਿੱਛੇ ਲੱਗ ਕੇ ਹਰ ਛੋਟੇ ਤੋਂ ਵੱਡੇ ਫੰਕਸ਼ਨ ਦੇ ਵਿੱਚ ਜਦੋਂ ਅਸੀਂ ਬੇਕਰੀ ਪ੍ਰੋਡਕਟਸ ਨੂੰ ਤਰਜੀਹ ਦਵਾਂਗੇ ਤਾਂ ਅਸੀਂ ਸੇਫ ਨਹੀਂ ਹੈਗੇ ਇਸ ਕਰਕੇ ਜਿਆਦਾ ਤੋਂ ਜਿਆਦਾ ਆਪਣੇ ਘਰੇ ਬਣਾਉਣ ਦੀ ਆਪਣੇ ਹੱਥਾਂ ਨਾਲ ਬਣਾਉਣ ਦੀ ਆਦਤ ਪਾਓ ਜਾਂ ਫਿਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਪੂਰੀ ਨੌਲੇਜ ਹੈ ਕਿ ਦੇ ਵਿੱਚ ਅਸੀਂ ਕਿਹੜੇ ਪ੍ਰੀਜ਼ਰਵਟਿਵਸ ਪਾਉਣੇ ਆ ਇਹਨਾਂ ਨੂੰ ਅਸੀਂ ਕਿੰਨੇ ਟਾਈਮ ਤੱਕ ਰੱਖ ਸਕਦੇ ਆ ਕਿੰਨੇ ਟਾਈਮ ਦੇ ਵਿੱਚ ਕੰਜ਼ਿਊਮ ਕਰ ਲੈਣਾ ਚਾਹੀਦਾ ਕਿਹੜੇ ਸੇਫ ਇਨਗਰੀਡੀਅੰਟ ਜਿਹੜੇ ਸਾਡੀ ਸਿਹਤ ਦੇ ਉੱਤੇ ਨੁਕਸਾਨ ਨਾ ਕਰਨ ਜੇ ਉਹਨਾਂ ਨੂੰ ਨੌਲੇਜ ਆ ਤਾਂ ਉਹਨਾਂ ਤੋਂ ਬਣਵਾ ਲਓਗੇ ਤੁਸੀਂ ਪਰ ਇਸ ਤਰ੍ਹਾਂ ਆਨਲਾਈਨ ਆਰਡਰ ਕਰਕੇ ਆਪਣੀ ਜਾਨ ਨੂੰ ਤੇ ਆਪਣੇ ਬਹੁਤ ਹੀ ਪਿਆਰੀ ਵੇਸ਼ਕਿੰਤੀ ਬੱਚਿਆਂ ਦੀ ਜਾਨ ਨੂੰ ਖਤਰੇ 'ਚ ਨਾ ਪਾਓ ਬਹੁਤ ਧੰਨਵਾਦ ਚੜਦੀ ਕਲਾ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਡਾਕਟਰ ਗੁਰਪ੍ਰੀਤ ਕਾਰਟੀਨ ਸਾਹਿਬ ਅੱਜ ਜਿ세 ਕਾਫੀ ਜਨੇ ਟੀਵੀ ਚੈਨਲਸ ਤੇ ਇੱਕ ਨਿਊਜ਼ ਦੇਖ ਰਹੀ ਹਾਂ ਕਿ ਪਟਿਆਲਾ ਦੇ ਵਿੱਚ 10 ਸਾਲ ਦੀ ਕੁੜੀ ਦਾ ਆਪਣੇ ਜਨਮ ਦਿਨ ਦੇ ਦਿਨ ਕੇਕ ਖਾਣ ਨਾਲ ਫੂਡ ਪੌਇਜ਼ਨਿੰਗ ਹੋ ਕੇ ਉਹਦੀ ਡੈਥ ਹੋ ਗਈ ਇਹ ਗੱਲ ਬਿਲਕੁਲ ਸਹੀ ਦੇਖ ਰਹੀ ਹਾਂ ਤੇ ਸੁਣ ਰਹੀ ਹਾਂ ਕਿਉਂਕਿ ਜਿਹੜਾ ਬੇਕਰੀ ਪ੍ਰੋਡਕਟਸ ਨੇ ਇਹਨਾਂ ਦੇ ਵਿੱਚ ਬਹੁਤ ਸਾਰੇ ਪ੍ਰੀਜ਼ਰਵਟਿਵਸ ਪਾਈ ਜਾਂਦੇ ਨੇ ਬਹੁਤ ਸਾਰੇ ਜਿਹੜੇ ਕਰੀਮ ਬੇਸਡ ਕੇਕਸ ਨੇ ਉਹਨਾਂ ਦੇ ਵਿੱਚ ਬਹੁਤ ਸਾਰੇ ਪੈਥੋਜਨਸ ਜਿਦੇ ਵਿੱਚ ਸੈਲਮੋਨੇਲਾ ਇਕ ਕੋਲਾਈ ਸਟੈਪ ਸਟੈਪ ਕੋਕਸ ਤੇ ਹੋਰ ਬਹੁਤ ਸਾਰੇ ਇਨਫੈਕਸ਼ਨ ਹੋਣ ਦੇ ਚਾਂਸਸ ਹੁੰਦੇ ਆ ਅਸੀਂ ਰਿਸਕ ਤੇ ਹੁੰਦੇ ਆ ਇਹਦੇ ਵਿੱਚ ਪਾਈ ਜਾਣ ਵਾਲੀਆਂ ਟ੍ਰਾਂਸਥੈਟਸ ਅੱਜ ਦੇ ਲੋਕਾਂ ਦੇ ਵਿੱਚ ਹਾਈ ਬਲੱਡ ਪ੍ਰੈਸ਼ਰ ਤੋਂ ਲੈ ਕੇ ਸਟ੍ਰੋਕ ਤੇ ਪੈਰਾਲਾਈਸਿਸ ਦਾ ਰੀਜ਼ਨ ਵੀ ਬਣਦੀਆਂ ਨੇ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਐਡਵਾਈਸ ਕਰੂੰਗੀ ਕਿ ਵੈਸਟਰਨ ਕਲਚਰ ਦੇ ਪਿੱਛੇ ਲੱਗ ਕੇ ਹਰ ਛੋਟੇ ਤੋਂ ਵੱਡੇ ਫੰਕਸ਼ਨ ਦੇ ਵਿੱਚ ਜਦੋਂ ਅਸੀਂ ਬੇਕਰੀ ਪ੍ਰੋਡਕਟਸ ਨੂੰ ਤਰਜੀਹ ਦਵਾਂਗੇ ਤਾਂ ਅਸੀਂ ਸੇਫ ਨਹੀਂ ਹੈਗੇ ਇਸ ਕਰਕੇ ਜਿਆਦਾ ਤੋਂ ਜਿਆਦਾ ਆਪਣੇ ਘਰੇ ਬਣਾਉਣ ਦੀ ਆਪਣੇ ਹੱਥਾਂ ਨਾਲ ਬਣਾਉਣ ਦੀ ਆਦਤ ਪਾਓ ਜਾਂ ਫਿਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਪੂਰੀ ਨੌਲੇਜ ਹੈ ਕਿ ਇਹਦੇ ਵਿੱਚ ਅਸੀਂ ਕਿਹੜੇ ਪ੍ਰੀਜ਼ਰਵਟਿਵਸ ਪਾਉਣੇ ਆ ਇਹਨਾਂ ਨੂੰ ਅਸੀਂ ਕਿੰਨੇ ਟਾਈਮ ਤੱਕ ਰੱਖ ਸਕਦੇ ਆ ਕਿੰਨੇ ਟਾਈਮ ਦੇ ਵਿੱਚ ਕੰਜ਼ਿਊਮ ਕਰ ਲੈਣਾ ਚਾਹੀਦਾ ਕਿਹੜੇ ਸੇਫ ਇਨਗਰੀਡੀਅੰਟ ਜਿਹੜੇ ਸਾਡੀ ਸਿਹਤ ਦੇ ਉੱਤੇ ਨੁਕਸਾਨ ਨਾ ਕਰਨ ਜਿਉਣਾ ਨੌਲੇਜ ਆ ਤਾਂ ਉਹਨਾਂ ਤੋਂ ਬਣਵਾ ਲਓਗੇ ਤੁਸੀਂ ਪਰ ਐਸਟਾ ਆਨਲਾਈਨ ਆਰਡਰ ਕਰਕੇ ਆਪਣੀ ਜਾਨ ਨੂੰ ਤੇ ਆਪਣੇ ਬਹੁਤ ਹੀ ਪਿਆਰੀ ਵੇਸ਼ਕੀਮਤੀ ਬੱਚਿਆਂ ਦੀ ਜਾਨ ਨੂੰ ਖਤਰੇ 'ਚ ਨਾ ਪਾਓ ਬਹੁਤ ਧੰਨਵਾਦ ਚੜਦੀ ਕਲਾ ਸਤਿ ਸ਼੍ਰੀ ਅਕਾਲ